Zirakpur flyover ਤੇ ਤੜਕਸਾਰ ਵਾਪਰਿਆ ਵੱਡਾ ਹਾਦਸਾ। ਬੱਸ ਨੂੰ ਲੱਗੀ ਭਿਆਨਕ ਅੱਗ। ਬੱਸ 'ਚ ਸਨ ਪੰਜਾਹ ਲੋਕ ਸਵਾਰ। ਅੱਜ ਸਵੇਰੇ ਲਗਭਗ ਪੰਜ ਵਜੇ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਜ਼ਿਲ੍ਹੇ ਦੇ ਜ਼ੀਰਕਪੁਰ ਫਲਾਈਓਵਰ ਉੱਤੇ ਇੱਕ ਨਿੱਜੀ ਬੱਸ ਨੂੰ ਅਚਾਨਕ ਅੱਗ ਲੱਗ ਗਈ। ਆਗਰਾ ਤੋਂ ਅੰਮ੍ਰਿਤਸਰ ਜਾ ਰਹੀ ਇਹ ਨਿੱਜੀ ਬੱਸ ਜ਼ੀਰਕਪੁਰ ਫਲਾਈਓਵਰ ਤੋਂ ਲਗਭਗ ਪੰਜਾਹ ਯਾਤਰੀਆਂ ਨੂੰ ਲੈ ਕੇ ਲੰਘ ਰਹੀ ਸੀ। ਜ਼ੀਰਕਪੁਰ ਫਲਾਈਓਵਰ ਉੱਤੇ ਬੱਸ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਸਾਰੇ ਯਾਤਰੀਆਂ ਨੂੰ ਜਲਦੀ ਹੀ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਬੱਸ ਜਿਹੜੀ ਹੈ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਇੱਕ ਵੱਡਾ ਹਾਦਸਾ ਵਾਪਰਿਆ ਹੈ। ਬੱਸ ਨੂੰ ਅਚਾਨਕ ਜਿਹੜੀ ਹੈ ਅੱਗ ਲੱਗ ਜਾਂਦੀ ਹੈ, ਜਿਸ ਦੇ ਵਿੱਚ ਪੰਜਾਹ ਲੋਕ ਸਵਾਰ ਸਨ ਤੇ ਉਹਨਾਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਜਾਂਦਾ ਹੈ।
ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਹੌਲਦਾਰ ਇੰਦਰਜੀਤ ਸਿੰਘ, ਇੰਚਾਰਜ ਸੜਕ ਸੁਰੱਖਿਆ ਫੋਰਸ।
ਅੱਛਾ, ਕੀ ਕੀ ਗੱਲ ਹੋਈ ਹੈ ਜੀ ਇੱਥੇ?
ਇਹ ਸਰ ਸਾਢੇ ਕੁ ਚਾਰ ਦੇ ਕਰੀਬ ਅ, ਬੱਸ ਆ ਰਹੀ ਸੀ ਆਗਰੇ ਤੋਂ, ਇਹ ਅੰਮ੍ਰਿਤਸਰ ਜਾ ਰਹੀ ਸੀਗੀ।
ਅੱਛਾ ਜੀ।
ਇਹਨੂੰ ਅਚਾਨਕ ਸਾਢੇ ਕੁ ਚਾਰ ਦੇ ਸਵਾਰੀਆਂ ਉਤਾਰ ਕੇ ਫਲਾਈਓਵਰ ਦੇ ਨੀਚੇ ਉੱਪਰ ਅੱਗ ਅੱਗ ਲੱਗ ਗਈ ਪਿੱਛੇ ਜੀ।
ਅੱਛਾ ਜੀ।
ਇਹਦੇ ਨਾਲ ਜਿਹੜਾ ਕਿ ਕੰਡਕਟਰ ਨੇ ਉਤਰ ਕੇ ਦੇਖਿਆ ਕਿ ਇਹਨੇ ਸਵਾਰੀਆਂ ਜਿਹੜੀਆਂ ਸੁਰੱਖਿਅਤ ਸਾਰੀਆਂ ਬਾਹਰ ਨਿਕਲ ਗਈਆਂ ਜੀ ਤੇ ਬੱਸ ਆ ਗਈ ਮੌਕੇ ਤੇ। ਡੇਰਾਬੱਸੀ ਤੇ ਜ਼ੀਰਕਪੁਰ ਦੀਆਂ ਦੋਨੇ ਫਾਇਰ ਬ੍ਰਿਗੇਡਾਂ ਪਹੁੰਚ ਕੇ ਅੱਗ ਬੁਝਾਤੀ ਜੀ।
ਅੱਛਾ ਜੀ। ਕੋਈ ਜਾਨੀ ਨੁਕਸਾਨ ਤੇ ਨਹੀਂ ਕੋਈ?
ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਅੱਛਾ ਜੀ, ਤੇ ਕਿੰਨੀਆਂ ਕੁ ਸਵਾਰੀਆਂ ਸੀ ਇਹਦੇ 'ਚ?
ਹਾਂਜੀ ਹਾਂਜੀ। ਅ, ਸਵਾਰੀਆਂ ਤਕਰੀਬਨ ਫੁੱਲ ਸੀਗੀ ਬੱਸ ਜੀ।
ਫੁੱਲ ਸੀਗੀ, ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਵਜੇ ਦਾ ਹਾਦਸਾ ਹੋਇਆ ਜੀ?
ਇਹ ਸਾਢੇ ਕੁ ਚਾਰ ਦੇ ਕਰੀਬ ਜੀ।
ਸਾਢੇ ਚਾਰ ਵਜੇ ਦੇ ਕਰੀਬ ਹੈ।
ਹਾਂਜੀ ਹਾਂਜੀ।
ਇਹ ਫਲਾਈਓਵਰ ਜ਼ੀਰਕਪੁਰ?
ਇਹ ਫਲਾਈਓਵਰ, ਹਾਂਜੀ ਹਾਂਜੀ, ਸਿੰਘਪੁਰੇ ਦੇ ਉੱਪਰ।
Chardikla Time T V ਲਈ ਜ਼ੀਰਕਪੁਰ ਤੋਂ ਸੁਖਵਿੰਦਰ ਸੈਣੀ ਦੀ ਵਿਸ਼ੇਸ਼ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.